ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਦੋਵਾਲ, ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ।
ਫਤਿਹਗੜ੍ਹ ਚੂੜੀਆਂ।
ਫਤਿਹਗੜ੍ਹ ਚੂੜੀਆਂ ਦੇ ਬਿਲਕੁਲ ਨਾਲ ਹੀ ਪਿੰਡ ਆ ਵੀਰ ਜੀ ਉਹਨਾਂ ਦਾ। ਬਲਕਾਰ ਸਿੰਘ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ। ਤੇ ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਜੀ ਉਹਨਾਂ ਕੋਲ ਵੀਡੀਓ ਬਣਾਉਣ ਲੱਗੇ ਆ। ਤੇ ਪਰ ਜਦੋਂ ਵੀ ਆਈਦਾ ਵਾ, ਵੈੜਾਂ ਜਿਹੜੀਆਂ ਚੰਗੀਆਂ ਹੁੰਦੀਆਂ ਵਾ, ਚੰਗੇ ਦੁੱਧ ਵਾਲੀਆਂ ਹੁੰਦੀਆਂ ਵਾ। ਤੇ ਗੱਲਬਾਤ ਕਰਦੇ ਆ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਆ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਸਭ ਭਰਾ ਠੀਕ ਠਾਕ ਹੈ ਜੀ?
ਸਭ ਠੀਕ ਠਾਕ ਜੀ।
ਬਾਬਾ ਜੀ ਠੀਕ ਠਾਕ ਨੇ?
ਸਭ ਠੀਕ ਠਾਕ ਆ। ਤੇ ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਜੀ।
ਚਲੋ ਵਧੀਆ ਚਾਹੀਦਾ। ਆਹੋ, ਇਸ ਤਰ੍ਹਾਂ ਹੀ ਆ ਵੀ ਵੱਛੀ ਇੱਕ ਅੱਧੀ ਹੁੰਦੀ ਉਸ ਤਰ੍ਹਾਂ ਹੀ ਵਿਕ ਜਾਂਦੀ ਹੈ।
ਅੱਛਾ।
ਤੇ ਹੁਣ ਫਿਰ ਮੈਂ ਕਿਹਾ ਚਲੋ ਪਾ ਦਿੰਦੇ ਵੀਡੀਓ। ਕਈ ਸੱਜਣ ਮਿੱਤਰ ਆਖੀ ਫੋਨ ਆਈ ਜਾਂਦੇ ਆ, ਵੀਡੀਓ ਨਹੀਂ ਪਾਉਂਦੇ, ਵੀਡੀਓ ਪਾਇਆ ਕਰੋ।
ਅੱਛਾ, ਠੀਕ ਆ।
ਤੇ ਭੈਣ ਭਰਾ ਹੋਰ ਵੀ ਆ, ਵਪਾਰੀ ਵੀਰ ਵੀ ਆਂਦੇ, ਵੀਡੀਓ ਨਹੀਂ ਤੁਸੀਂ ਪਾਉਂਦੇ, ਪਾਇਆ ਕਰੋ, ਜ਼ਰੂਰ ਦੱਸਿਆ ਕਰੋ। ਮੈਂ ਵੀਡੀਓ ਪਾਈ ਜਾਂਦੇ ਆ।
ਚਲੋ ਇਸ ਤਰ੍ਹਾਂ ਦਰਸ਼ਨ ਮੇਲਾ ਹੋ ਜਾਂਦਾ ਵਾ।
ਹਾਂਜੀ ਹਾਂਜੀ, ਹੁਣ ਨਾ ਥੋੜ੍ਹਾ ਮੌਸਮ ਖਰਾਬ ਆ, 5-7 ਦਿਨ ਹੋ ਗਏ ਆ।
ਹਾਂਜੀ ਹਾਂਜੀ,
ਤੇ ਜਿੱਦਣ ਹੀ ਧੁੱਪ ਜੀ ਲੱਗ ਗਈ, ਰੋਜ਼ ਵੀਡੀਓ ਪਾਵਾਂ ਕਰਾਂਗੇ ਰੋਜ਼ਾਨਾ ਹੀ।
ਠੀਕ ਆ। ਅੱਜ ਚਲੋ ਧੁੱਪ ਵੀਡੀਓ ਪਾਉਣੀ ਸੀ ਤੁਹਾਡੀ ਤੇ ਧੁੱਪ ਲੱਗ ਗਈ ਕੁਦਰਤੀ।
ਹਾਂਜੀ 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 ਹਾਂਜੀ।
ਠੀਕ ਆ। ਤੇ ਨਾਮ ਦੱਸ ਦੋ ਫਿਰ ਇੱਕ ਵਾਰੀ।
ਨਾਮ ਮੇਰਾ ਬਲਕਾਰ ਸਿੰਘ ਪੰਨੂ ਆ, ਪਿੰਡ ਬੱਦੋਵਾਲ ਕਲਾਂ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਹੈ ਜੀ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
9815740671 ਹੈ ਜੀ।
ਠੀਕ ਆ। ਤੇ ਸ਼ੁਰੂਆਤ ਫਿਰ ਸੂਈ ਤੋਂ ਕਰ ਲਈਏ।
ਸੂਈ ਤੋਂ ਕਰ ਲਓ।
ਦੋ ਗੱਬਣਾ ਤੇ ਇੱਕ ਸੂਈ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਇਹ ਨਾ ਸਵੇਰੇ ਹੀ ਰਾਤ ਵੈੜ ਸੂਈ ਸੀ ਤੇ ਸਵੇਰੇ ਮੈਂ ਗੱਭਣ ਲਈ ਸੀ ਕੱਲ੍ਹ, ਤੇ ਫਿਰ ਸਵੇਰੇ ਮੈਂ 5-4 ਕਿਲੋ ਦਾ ਬੋਲਾ ਧਾਰਾ ਮਾਰ ਕੇ ਤੇ ਲੈ ਆਇਆ।
ਆਹ ਤਾਜੀ ਸੂਈ ਜਾਪਦੀ ਆ। ਅੱਛਾ। ਅੱਛਾ ਜੀ, ਇੱਕੋ ਹੀ ਚਵਾਈ ਕੀਤੀ ਆ।
ਇੱਕੋ ਚਵਾਈ ਅਜੇ ਹੋਈ ਜੀ, ਐਵੇਂ ਝੂਠ ਨਹੀਂ ਮਾਰਨਾ।
ਅੱਛਾ।
ਹਾਂਜੀ ਹਾਂਜੀ।
ਤੇ ਸੂਆ ਕਿੰਨਵਾਂ ਸੂਈ ਆ?
ਸੂਆ ਦੂਜਾ ਮੈਂ ਤੇ ਕਰਕੇ ਲਈ ਆ, ਥੋੜੀ ਨਾ ਲਿੱਸੀ ਆ ਵੈੜ, ਕੰਡਾ ਭਰ।
ਠੀਕ ਆ। ਇਹ ਆ ਵੀ ਇੱਕ ਤੇ ਚਲੋ ਤਾਜੀ ਸੂਈ ਆ, ਉਹ ਵੀ ਥੋੜਾ ਜਿਹਾ ਲੱਪਾ ਲੱਗ ਗਈ ਆ, ਤੇ ਇੱਕ ਪ੍ਰੋਪਰ ਜਿਸ ਤਰ੍ਹਾਂ ਪਿਛਲੀਆਂ ਦੀ ਸਾਂਭ ਹੋਈ ਆ, ਉਹੋ ਜਿਹੀ ਨਹੀਂ ਪੂਰੀ ਸਾਂਭ ਹੋਈ।
ਹਾਂਜੀ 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 ਹਾਂਜੀ। ਸੌਰੀ ਸਰ, ਮੈਂ ਇੱਕ ਮਿੰਟ ਬੈਕ ਕਾਲ ਕਰਦਾ ਜੀ, ਮੈਂ ਵੀਡੀਓ ਪਾਉਣ ਡਿਆ ਜੀ।
ਤੇ ਬਾਕੀ ਇਹ ਆ ਵੀ ਕੱਦ ਕਾਠ 'ਚ ਚੰਗੀ ਤੇ ਰੰਗ ਰੂਪ ਦੀ ਵੀ ਚੰਗੀ ਆ, ਹਨਾ?
ਜਾਤ ਨਸਲ ਹੈ, ਉਸ ਤਰ੍ਹਾਂ ਬਰੀਡ ਆ। ਪਤਾ ਕੀ ਆ, ਥੋੜਾ ਜਦੋਂ ਕਈ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ, ਕਈ ਵਾਰੀ ਨਾ ਜ਼ੋਰ ਨਹੀਂ ਪੈਂਦਾ ਕਈਆਂ ਬੰਦਿਆਂ ਦਾ ਵੰਡ ਪਾਉਣ ਨੂੰ, ਇਹਦੇ ਕਰਕੇ ਵੈੜ ਕਰਤੂਤ ਵਾਲੀ ਸੀ ਤੇ ਚੋਈ ਗਏ ਆ।
ਹਾਂਜੀ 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 ਹਾਂਜੀ
ਇਹੋ ਕਿ ਥੋੜਾ ਜਿਹਾ ਸਿੰਧੇ ਘਰ 'ਚ ਚਲ ਜੇ ਤੇ ਵੱਛੀ 20 ਕਿਲੋ ਦੁੱਧ ਰਮਾਨ ਨਾਲ ਪਾਈ ਜਾਣਾ, ਜਿਸ ਤਰ੍ਹਾਂ ਜਾਤ ਨਸਲ ਥਣ ਲੱਗਾ ਜਿਸ ਤਰ੍ਹਾਂ ਇਹਨੂੰ।
ਹਾਂਜੀ। ਅੱਛਾ, 20 ਦੇ ਲਾਗੇ ਦੁੱਧ ਜਿਹੜਾ ਚਵਾਈ ਜਾਊਗੀ।
ਹਾਂਜੀ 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 ਹਾਂਜੀ। ਅੱਜ ਜੇ ਕਵੇ ਤੇ ਅੱਜ 20 ਨਹੀਂ, ਵੇਖੋ ਗਲਤ ਗੱਲ ਨਹੀਂ ਕਰਨੀ।
ਹਾਂਜੀ, ਅਜੇ ਤੇ ਧਾਰਾਂ ਹੀ ਮਾਰੀਆਂ ਵਾ।
ਅੱਜ ਤੇ ਧਾਰਾਂ ਧੂਰਾਂ ਸਮਝ ਲੈ ਵੀ ਧਾਰਾਂ ਮਾਰ ਕੇ ਲੈਣ ਦੀ ਆ, ਤੇ ਵੀ ਵੰਡ ਪਏਗਾ, ਫੀਡ ਪਏਗਾ, ਟਵਾਣਾ ਟੂਣਾ ਫੀਡ ਨਾਲ ਕਿਲੋ ਖਲ ਪਈ ਜੇ, ਡੰਗਰ ਹੋਰ ਦਾ ਹੋ ਜਾਂਦਾ ਵਾ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਥਣ ਵੀ ਬੜਾ ਕਮਾਲ ਦਾ ਲੱਗਾ ਇਹਨੂੰ, ਆਹ ਦੇਖ ਸਕਦੇ ਜੀ।
ਚਵਾਈ ਬਹੁਤ ਇੱਕ ਨੰਬਰ ਆ।
ਚੰਗੇ ਚੰਗੇ ਸਾਈਜ਼ ਗੈਪ ਤੇ ਥਣ ਲੱਗਾ। ਉਸ ਤਰ੍ਹਾਂ ਕੱਦ ਕਾਠ ਦੀ ਚੰਗੀ ਆ। ਆ ਜਾ ਲੈ ਆਓ ਜੀ।
ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ। ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਆ, ਕੋਈ ਸਾਂਭ ਵਾਲਾ ਖੜੂਗਾ ਤੇ ਦੁੱਧ ਚੰਗਾ ਭਰੀ ਜਾਊਗੀ। ਪਛਾਣ ਵੀ ਹਵਾਨਾ ਚੰਗਾ ਦਿਖਾਉਂਦੀ ਆ।
ਚੰਗੀ ਹੈ ਵੱਛੀ, ਬਹੁਤ ਵਧੀਆ ਵੈੜ ਹੈ।
ਤੇ ਕਿੰਨਾ ਕੁ ਫਿਰ ਮੁੱਲ ਰੱਖੀਏ ਇਹਦਾ ਆਪਾਂ?
ਮੁੱਲ ਹਰਪ੍ਰੀਤ ਵੱਛੀ ਨਾ ਦੇ ਦੇਣੀ ਜਿਹੜੀ ਪਹਿਲੇ ਫੋਨ ਤੇ ਵਿਕੇ, ਕੋਈ ਵੀਡੀਓ ਬਹੁਤ ਚਿਰ ਬਾਅਦ ਪਈ ਆ, ਅੜ ਅੜ ਕੇ ਡੰਗਰ ਵਿਕੇ ਫਿਰ ਮਜ਼ਾ ਜਿਹਾ ਨਹੀਂ ਆਉਂਦਾ।
ਅੱਛਾ, ਠੀਕ ਆ। ਹਾਂਜੀ ਹਾਂਜੀ
ਪਰਸੋਂ ਚੌਥ ਨੂੰ ਫਿਰ ਤੁਸੀਂ ਆਓ ਤੇ ਵੀਡੀਓ ਪਾਓ ਆਣ ਕੇ।
ਹਾਂਜੀ ਹਾਂਜੀ।
ਮੁੱਲ ਬਖਸ਼ ਵੇਖੋ 65,000 ਕਰਦੀ ਵਿਕ ਜਾਂਦੀ ਆ, 60 ਵੀ ਕਰਦੀ ਵਿਕ ਜਾਂਦੀ ਆ, 55,000 ਵੀ ਕਰਦੀ ਤਾਂ ਵੀ ਵਿਕ ਜਾਂਦੀ ਆ।
ਹਾਂਜੀ। ਅੱਛਾ, ਕਿੰਨੇ ਦੀ ਵੇਚ ਦੇਣੀ ਜੇ?
52,000 ਦੀ ਵੈੜ ਦੇ ਦਾਂਗੇ।
ਅੱਛਾ, ਤੇ ਜੇ ਪੂਰੇ 50 ਦੀ ਦੇ ਦਈਏ ਤੇ?
ਹਾਂਜੀ ਹਾਂਜੀ। ਕੋਈ ਗੱਲ ਨਹੀਂ ਯਾਰ, ਜੇ ਤੂੰ ਪੂਰੇ 50 ਦੀ ਕਹਿੰਦਾ 50 ਦੀ ਦੇ ਦਾਂਗੇ,
ਚਲੋ ਠੀਕ ਆ, ਲੋਹੜੀ ਲੋਹੜੀ ਆਉਂਦੀ ਆ।
ਕੋਈ ਗੱਲ ਨਹੀਂ, ਦੇ ਦਾਂਗੇ ਵੱਛੀ, ਕੋਈ ਗੱਲ ਨਹੀਂ।
ਠੀਕ ਆ, ਤੇ ਬਾਕੀ ਠੀਕ ਆ।
ਦਿੰਦਾ ਨਹੀਂ ਇੰਨੇ ਦੀ ਕੋਈ ਉਸ ਤਰ੍ਹਾਂ ਵੱਛੀ, ਇਹ ਆ ਵੀ ਵੇਚ ਦਿਆਂਗੇ, ਕੋਈ ਨਹੀਂ, ਦੇ ਦਿਆਂਗੇ।
ਹਾਂ, ਇੱਕ ਵਾਰੀ ਦੇਖ ਸਕਦੇ ਹੋ, ਤਰ੍ਹਾਂ ਥਣ ਥੁਣ ਓਕੇ ਸਾਰੇ ਪੂਰੇ ਜੀ।
ਮੈਂ ਕਹਿੰਦੀ ਬਿਲਕੁਲ ਐ ਕੰਮ ਕੰਮ ਆਉਂਦੀ ਧਾਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਗੱਬਣਾ ਦਿਖਾਈਏ ਨਾ, ਕਾਹ ਪਹਿਲਾਂ ਦਿਖਾ ਦਈਏ, ਬੜੀ ਖੂਬਸੂਰਤ ਹੈ ਇਹ ਵੀ।
ਇਹ ਤਾਂ ਵੇਖੋ ਹਰਪ੍ਰੀਤ, ਜਿਹੜੇ ਸਮਝ ਵਾਲੇ ਬੰਦੇ ਆ, ਜਿਨ੍ਹਾਂ ਨੇ ਮਾਲ 40 40 50 50 100 100 ਵੱਛੀ ਰੱਖੀ ਆ, ਇਹ ਪ੍ਰੋਪਰ ਮੈਂ ਹੀ ਸ਼ੈੱਡ ਦੀ ਵੀਡੀਓ ਵੀ ਬਣਾਈ ਆ, ਕਿਉਂਕਿ ਫਿਰ ਅਗਲਾ ਬੰਦਾ ਆਉਂਦਾ ਵਾ ਵੀ ਨਹੀਂ ਯਾਰ ਘਰ ਚੋਂ ਲਈ ਤੇ ਸ਼ੈੱਡ ਦੀ ਕਹੀ ਜਾਣ ਡੇ ਆ।
ਹਾਂਜੀ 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 ਹਾਂਜੀ।
ਪ੍ਰੋਪਰ ਸ਼ੈੱਡ ਦੀ ਵੀਡੀਓ ਵੀ ਹੈਗੀ ਆ, ਉਹਨਾਂ ਦਾ ਨਾਂ ਪਤਾ ਵੀ ਹੈਗਾ ਬੰਦਿਆਂ ਦਾ, ਸਾਰਾ ਕੁਝ ਜਿਹੜਾ ਮਿਲ ਜੂਗਾ।
ਠੀਕ ਹੈ। ਬਾਕੀ ਚਲੋ
ਸਿਰਫ ਗੱਲ ਇੰਨੀ ਕੁ ਆ ਵੀ ਵਹਿੜ ਅਜੇ 15-20 ਦਿਨ ਕੱਚੀ ਆ।
ਠੀਕ ਹੈ, ਨਾਲੇ ਪ੍ਰੋਪਰ ਪਤਾ ਲੱਗਣ ਹੀ ਦਿਆ ਵਾ ਕਿ ਫਾਰਮ ਵਾਲੀ ਆ ਜਿਹੜੀ।
ਹਾਂਜੀ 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 ਹਾਂਜੀ। ਇਹਦੇ ਬਾਡੀ ਸਟਰਕਚਰ ਤੋਂ ਇਹਦਾ ਸਿਸਟਮ ਸਾਰਾ ਪਤਾ ਲੱਗ ਜਾਂਦਾ ਵੀ ਇਹਦੇ ਪੱਲੇ ਕੀ ਹੈ, ਕੀ ਚੀਜ਼ ਹੈ।
ਫਾਰਮ ਵਾਲੀਆਂ ਦਾ ਜਿਹੜਾ ਵੱਖਰਾ ਹੀ ਪਤਾ, ਬੋਡੀ ਸਟਰਕਚਰ ਹੀ ਦੱਸ ਦਿੰਦਾ ਵਾ। ਪੂਰੀ ਨਿੱਗਰ ਆ, ਜੰਮੀ ਪਲੀ ਪੂਰੀ ਫੁੱਲ ਆ। ਬਾਕੀ ਹਵਾਨੇ ਤੇ ਨਾੜਾਂ ਇਹਦੀਆਂ ਦੇਖ ਸਕਦੇ, ਜਿਸ ਤਰ੍ਹਾਂ ਆਮ ਗਾਵਾਂ ਦੀਆਂ ਮਿਲਕ ਵੇਨ ਹੁੰਦੀਆਂ, ਉੱਡੀਆਂ ਤੇ ਇਹਦੀਆਂ ਨਾੜਾਂ ਹੀ ਲੱਗੀਆਂ ਤੇ ਪੈਪਾਂ ਹੀ ਇਹਦੇ ਲੱਗੀਆਂ ਮਿਲਕ ਵੇਨ ਵਾਲੀਆਂ।
ਅੱਜ ਉਤੋਂ ਹਰਪ੍ਰੀਤ ਅਸੀਂ ਵਿਚਾਰ ਕਰਦੇ ਹਾਂ ਵੀ ਅੱਜ ਦੀ ਵੀਡੀਓ ਨਾ ਪਾਈਏ, ਤੇ ਫਿਰ ਵੀਰ ਜੀ ਆਖਣ ਲੱਗੇ ਵੀ ਚਲੋ ਕੋਈ ਗੱਲ ਨਹੀਂ, ਪਸ਼ੂ ਤੁਹਾਡੇ ਕੋਲ ਹੀ ਹੈ, ਇਹ 'ਚ ਕਿਹੜੀ ਗੱਲ, ਤੁਸੀਂ ਵੀਡੀਓ ਤੇ ਪਾਓ, ਪਤਾ ਲੱਗ ਜਾਂਦਾ, ਦਿਖਾ ਦਿਓ, ਕੋਈ ਗੱਲ ਨਹੀਂ।
ਅੱਛਾ, ਵੀ ਦਿਖਾ ਦਿਓ ਇੱਕ ਵਾਰੀ।
ਹਾਂਜੀ ਇਹ ਵਿਕ ਜਾਣੀ ਹੈ ਵੈੜ, ਲੈ ਜਾਣੀ ਹੈ ਕਿਸੇ ਨੇ, ਮੇਰੇ ਹੋਰ ਵੀ ਦੋ ਸੱਜਣਾਂ ਨਾਲ ਗੱਲ ਹੋਈ ਆ, ਤੇ ਜੇ ਨਾ ਵਿਕੀ ਤੇ ਫਿਰ ਆ ਤਾਂ ਤੇ ਵੀ ਕਿਤੇ ਵੀਡੀਓ ਦੀ ਪਾਵਾਂਗੇ, ਫਿਰ ਪਤਾ ਲੱਗ ਜੂਗਾ।
ਤੇ ਕਿੰਨੇ ਕੁ ਦੁੱਧ ਵਾਲੀ ਜੀ ਉੱਤਰ? ਅੱਛਾ, ਫਿਰ ਪੂਰੀ ਤਿਆਰ ਕਰਕੇ ਹਨਾ।
40 ਕਿਲੋ ਦੁੱਧ ਵੈੜ ਨੇ ਪਾਉਣਾ ਵਾ।
ਅੱਛਾ, 40 ਕਿਲੋ।
ਹਾਂਜੀ ਹਾਂਜੀ ਬਿਲਕੁਲ ਜੀ।
ਸੂਆ ਕਿੰਨਾ ਇਹਦਾ?
ਸੂਆ ਦੂਜਾ ਸੂਣਾ ਜੀ,
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਦੂਸਰਾ ਸੂਆ ਇਹਨੇ ਸੂਣਾ ਤੇ ਦੁੱਧ ਜਿਹੜਾ 40 ਕਿਲੋ ਕਹਿੰਦੇ ਵਿੱਚ ਆ ਜਾਊਗੀ।
30 ਕਿਲੋ ਦੁੱਧ ਤਾਂ ਦੱਸਿਆ ਨਾ ਪਾਉਂਦੀ ਰਹੀ ਕਿਤੇ।
ਪੂਰੇ ਕੱਦ ਕਾਠ ਵਾਲੀ ਆ ਜਿਹੜੀ। ਪਾਣੀ ਨੂੰ ਖਿੱਚਦੀ ਥੋੜਾ ਜਿਹਾ। ਇਹ ਗਾਵਾਂ ਖੁੱਲੀਆਂ ਰਹਿਣ, ਖੁੱਲੀਆਂ ਗਿੱਜੀਆਂ ਹੁੰਦੀਆਂ।
ਇਹਨਾਂ ਨੇ ਖੁੱਲੀ ਰਹਿਣ ਗਿੱਜੀ ਹੈ ਤੇ ਪਾਣੀ ਪੀਣਾ ਸੀ ਇਹਨੇ। ਸਾਡਾ ਸਵੇਰ ਦਾ ਟਾਈਮ ਨੀ ਲੱਗਾ, ਅਸੀਂ ਉਧਰ ਲੱਗੇ ਰਹੇ ਹਾਂ।
ਤੇ ਹੁਣ ਇੱਥੇ ਬੰਨੀ
ਚਲੋ ਚਲੋ ਚਲੋ।
ਤੇ ਬਾਕੀ ਉਸ ਤਰ੍ਹਾਂ ਬਹਿਣੀ ਵਾਲੇ ਪਾਸੇ ਤਾਂ ਮੈਂ ਦੇਖ ਸਕਦੇ, ਇੱਧਰ ਵੀ ਹਵਾਨੇ ਤੇ ਨਾੜਾਂ ਜਿਹੜੀਆਂ ਚੰਗੀਆਂ ਵਾ, ਚੰਗੇ ਸੋਹਣੇ ਰੰਗ ਰੂਪ ਚ
ਆਹ ਵੇਖ ਲਓ ਵੀ ਮੈਂ ਇਧਰੋਂ ਕੱਦ ਵੇਖ ਲਓ, ਲੈਂਥ ਵੇਖ ਲਓ, ਕਿਸੇ ਗੱਲੋਂ ਵੈੜ ਖੁੰਝੀ ਨਹੀਂ।
ਆਹ ਦੇਖ ਸਕਦੇ ਕਾ। ਇਹ ਆ ਵੀ ਛੋਟੇ ਹੱਥ 'ਚ ਆ ਜਾਊਗੀ ਪੂਰੀ ਤਰ੍ਹਾਂ।
ਨਹੀਂ ਆਉਂਦੀ, ਗੱਡੀ ਬਲੈਰੋ ਚ ਲੈਂਦੀ ਸੀ ਇਹ।
ਅੱਛਾ, ਬਲੈਰੋ ਚ ਲਿਆਉਣੀ ਪਈ ਆ।
ਹਾਂਜੀ ਹਾਂਜੀ। ਗੱਡੀ ਖੜੀ ਮੋੜ ਤੇ ਦੂਜਾ ਹਾਥੀ ਜਿਹੜਾ ਸੀ ਨਹੀਂ ਆਈ।
ਅੱਛਾ, ਫਿਰ ਲੱਗਣੀ ਸੀ ਪਿੱਛੇ ਆਉਣਾ, ਵਿੰਗੀ ਟੇਢੀ ਕਰਕੇ ਪਾ ਤੇ ਲੈਂਦੇ, ਪਰ
ਪਿੱਛੇ ਲੱਤਾਂ ਉਹਦਾ ਵੱਢੀ ਜਾਂਦੀ। ਉਹ ਫਿਰ ਐਉਂ ਜੇ ਹੋ ਜਾਂਦੀ ਵਿੱਚ ਤੇ ਫਿਰ ਖਤਰਾ ਸੀ ਵੀ ਐਵੇਂ
ਫਿਰ ਕਈ ਵਾਰੀ ਲਾਰਾ ਵੱਜਦਾ ਤੇ ਫਿਰ ਉਹ ਕੰਮ ਗਲਤ ਹੋ ਸਕਦਾ ਹੈ।
ਮਹਿੰਗੇ ਭਾਅ ਦਾ ਮਾਲ ਆ ਤੇ ਖਰਚਾ ਫਿਰ ਕੋਈ 500-700 ਦਾ ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਇਹ ਆ ਵੀ ਗਾਂਹ ਵੀ ਜਿਹੜੇ ਵੀਰ ਨੇ ਖੜਨੀ ਵੀ ਆ, ਉਹ ਵੀ ਇਹ ਵੀ ਗੱਡੀ ਤੋਂ ਦੂਜੀ ਘੱਲੇ ਭਾਵੇਂ ਹਨਾ ਆਪਣੇ।
ਬਲੈਰੋ 'ਚ ਲਿਆਂਦੀ, ਬਲੈਰੋ ਬਲੈਰੋ ਜੀ, ਹਾਥੀ 'ਚ ਨਹੀਂ ਹੁੰਦੀ ਇਹ।
ਹਾਂਜੀ ਹਾਂਜੀ, ਪਾਉਣ ਨੂੰ ਭਾਵੇਂ ਆਪ ਹੀ ਹੱਥੀ ਆ ਤੇ ਬਾਅਦ ਚ ਫਿਰ ਔਖਾ ਹੁੰਦਾ ਵਾ ਪਸ਼ੂ।
ਇਹ ਆਪ ਹੀ ਹਾਥੀ ਆ ਤੇ ਹਾਥੀ 'ਚ ਨਹੀਂ ਆਉਣਾ। ਹਾਂਜੀ ਹਾਂਜੀ ਹਾਂਜੀ। ਚਲੋ ਚਲੋ ਚਲੋ।
ਹਾਂ ਦੇਖ ਸਕਦੇ, ਪਾਣੀ ਨੇ ਪੀਣਾ ਸੀ ਤੇ ਆਪੇ ਖਿੱਚ ਲਿਆਈ ਆ ਇੱਧਰ ਨੂੰ। ਤੇ ਇਹਦਾ ਉਸ ਤਰ੍ਹਾਂ ਕੀ ਮੁੱਲ ਰੱਖਣਾ ਆਪਾਂ?
ਮੁੱਲ ਹਰਪ੍ਰੀਤ ਫੋਨ ਤੇ ਕਰਾਂਗੇ ਇਹਦਾ।
ਅੱਛਾ, ਇਹਦਾ ਅੱਜ ਹੋਰ ਹੋਊਗਾ ਤੇ ਫਿਰ ਜਿੱਦਣ ਤਿਆਰ ਕੀਤੀ ਤੇ।
ਵੇਖੋ ਅੱਜ ਵਾਲਾ ਮੁੱਲ ਜਿਹੜਾ ਵਾ ਤੁਹਾਨੂੰ ਪਤਾ ਹੀ ਫਰਕ ਪੈਂਦਾ ਫਿਰ ਸਾਂਭ ਦਾ।
ਹਾਂਜੀ ਹਾਂਜੀ,
ਅੱਜ ਜਿਹੜੀ ਉਹ ਹੋਰ ਮੁੱਲ ਹੋਏਗਾ, ਜੇ ਤਿਆਰੀ ਤੇ ਆਣ ਕੇ ਦਵਾਂਗੇ ਉਹ ਮੁੱਲ ਹੋਰ ਹੋਏਗਾ।
ਫਿਰ ਉਹ ਸਾਂਭ ਛੱਡ ਕੇ ਦੇ ਦੋਗੇ ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਜੇ ਹਵਾਨੇ 'ਚ ਢਿੱਲਾਂ ਢੁੱਲਾਂ ਕਾਫੀ ਹੈ, ਹਵਾਨਾ ਭਰਨ ਦੀ, ਇਹਨੇ ਬਹੁਤੇ ਦਿਨ ਨਹੀਂ ਖੜਨੇ, ਸੂ ਉਸ ਤਰ੍ਹਾਂ ਛੇਤੀ ਪੈਣਾ ਹੈ। ਹਾਂ ਦੇਖ ਸਕਦੇ ਜੀ, ਇੱਕ ਵਾਰੀ ਇੱਧਰ ਨੂੰ ਲੈ ਜਾਓ, ਤੋਰ ਦੋ,
ਤੋਰ ਦੇਣਾ ਮੈਂ ਤੋਰ।
ਅੱਜ ਲੈ ਆਓ ਜੀ। ਤੇ ਬਾਕੀ ਇਹ ਆ ਵੀ ਚੰਗੀ ਸਾਂਭੀ ਸੰਭੀ ਗਾੜੀ ਵੀ ਗਾਂ ਕੋਈ ਸਾਂਭ ਵਾਲਾ ਕੋਈ ਵੀਰ ਖੜੇ ਤੇ ਫੇਰ ਜਿਹੜੀ ਵਾ ਚੰਗੀ ਤਿਆਰ ਹੋਣੀ ਹੈ, ਜਿੰਨੇ ਗਾਂ ਨਸਲ ਤਿਆਰ ਕਰਨੀ ਹੈ। ਬਾਕੀ ਇਹੋ ਜਿਹੀ ਗਾਂ ਵੱਛੀ ਦੇ ਦੇ ਤੇ ਉਹ ਵੀ ਚੰਗੀ ਰੁਪਈਆਂ ਦੀ ਗਾਂ ਹੁੰਦੀ ਹੈ। ਤੇ ਹੁਣ ਇਹ ਤੋਂ ਬਾਅਦ ਤੁਹਾਨੂੰ ਇੱਕ ਆਹ ਦਿਖਾਉਣੀ ਆ, ਇਹ ਵੀ ਗੱਭਣ ਆ, ਇਹ ਤਿਆਰ ਹੈ, ਇਹਨੇ ਥੋੜਾ ਟਾਈਮ ਖੜਨਾ ਆ। ਇਹਦੇ ਵੀ ਥਣ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ, ਚੰਗੇ ਗੈਪ ਤੇ ਥਣ ਆ।
ਹਰਪ੍ਰੀਤ ਇਹ ਵੀ ਛਿੱਗੀ ਹੈ ਮੂੰਹ ਤੋਂ ਵੱਛੀ।
ਅੱਛਾ
ਦੁੱਧ 30 ਬਾਹਰ ਪਾਏਗੀ, 30 ਕਿਲੋ ਦੁੱਧ ਪਾਏਗੀ ਵੱਛੀ ਹੱਸ ਕੇ।
ਅੱਛਾ, 30 ਦੇ ਲਾਗੇ ਵੀ ਪਾ ਜੂਗੀ।
ਹਾਂਜੀ, ਦੂਜਾ ਸੂਆ ਪ੍ਰੋਪਰ ਸੂਣੀ ਹੈ ਇਹ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ ਹਾਂਜੀ। ਵੱਡੀ ਵੈੜ ਹੈ ਵੀ।
ਠੀਕ ਆ, ਅੱਜ ਲੈ ਆਓ ਜੀ।
ਬਾਕੀ ਚੰਗੇ ਕੱਦ ਕਾਠ 'ਚ ਇਹ ਵੀ ਸੋਹਣੀ ਵੈੜ ਆ, ਥੱਲਿਓਂ ਵੀ ਚੰਗੀ ਭਰਨ ਦੀ ਆ, ਰਾਜੀ ਹੈ ਵੀ ਪੂਰੀ, ਅਜੇ ਤਿਆਰ ਹੋਣੀ ਹੈ ਵੀ ਅਜੇ ਇਹਦੇ ਵੀ ਹਵਾਨੇ 'ਚ ਢਿੱਲਾਂ ਜਿਹੜੀਆਂ ਕਾਫੀ ਆ। ਬਾਕੀ ਇਹ ਆ ਵੀ ਗੱਭਣ ਪਸ਼ੂ ਦਾ ਦੁੱਧ ਦਾ ਜਿਹੜਾ ਅੰਦਾਜ਼ਾ ਹੁੰਦਾ ਵਾ, ਵੱਧ ਵੀ ਕੱਢ ਸਕਦੀਆਂ ਤੇ ਘੱਟ ਵੀ ਕੱਢ ਸਕਦੀਆਂ। ਅੱਜ ਸਾਰੀਆਂ ਪਾਸ ਹੀ ਹੋਣੀਆਂ ਵੀ, ਇੱਕ ਹਿਸਾਬ ਦੀ ਅਜੇ ਪਾਸ ਹੀ ਹੋਣੀ ਆ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਕਿੰਨਾ ਮੁੱਲ ਰੱਖਦੀ ਆਪਾਂ?
ਮੁੱਲ ਤੇ ਵੇਖੋ ਵੱਛੀ ਲੱਖੋਂ ਬਾਹਰ ਵੀ ਵਿਕ ਸਕਦੀ ਆ, ਪਰ ਤੁਸੀਂ ਕਿਹਾ ਸੀ ਵੀ ਜਿਹੜੇ ਪਹਿਲੇ ਫੋਨ ਤੇ ਵਿਕਦੀਆਂ ਜਾਣ ਅੱਜ।
ਅੱਛਾ। ਹਾਂਜੀ।
95,000 ਚ ਛੋਟ ਕਰਾਂਗੇ 100 ਰੁਪਈਆ।
ਨਹੀਂ, 100 ਰੁਪਈਆ ਨਾ ਕਰਿਓ, ਮਾਸਾ ਖੁੱਲਾ ਮਾਨ ਕਰ ਦਿਓ।
ਚੱਲ 500 ਕਰ ਦੇ।
ਕੋਈ ਫੋਨ ਲਾਵੇ ਇੱਕ ਵਾਰੀ ਆਪੇ, ਉਹ ਫਿਰ ਆਪੇ ਮੌਕੇ ਤੇ ਪਤਾ ਲੱਗ ਜਾਂਦਾ ਹੁੰਦਾ ਕਿੰਨਾ ਕਰਨਾ ਕਿੰਨਾ ਨਹੀਂ।
ਜ਼ਰੂਰ ਜੀ ਜ਼ਰੂਰ ਦੇ ਦਾਂਗੇ। ਹਾਂਜੀ ਹਾਂਜੀ ਹਾਂਜੀ।
ਤੇ ਹੋਰ ਕੁਛ ਕਹਿਣਾ ਫਿਰ?
ਮਿਹਰਬਾਨੀ, ਤੁਸੀਂ ਆਏ ਹੋ, ਧੰਨਵਾਦ ਤੁਹਾਡਾ।
ਬਾਕੀ ਇਹ ਆ ਵੀ ਗੱਬਣਾ ਆਪਣੀਆਂ ਪਾਸ ਕਰਕੇ ਹਨਾ, ਵੇਚ ਚਾਖ ਕੇ ਤਸੱਲੀ ਕਰਕੇ ਖੜੋ ਜੀ।
ਬਿਲਕੁਲ ਬਿਲਕੁਲ, ਤਸੱਲੀ ਕਰਕੇ ਆਪਣੀ ਖੜਨ ਜੀ। ਬਿਲਕੁਲ ਜੀ ਬਿਲਕੁਲ ਬਿਲਕੁਲ, ਹਾਂਜੀ।
ਠੀਕ ਹੈ ਜੀ।
ਜਿਹੜੀ ਆਨਲਾਈਨ ਜਾਏਗੀ ਉਹਦੀ ਸਾਡੀ ਗਰੰਟੀ ਹੋਏਗੀ ਥਣ ਦੀ।
ਹਾਂਜੀ। ਠੀਕ ਹੈ ਜੀ।
ਤੇ ਜਿਹੜਾ ਬਾਕੀ ਇੱਥੋਂ ਚੋ ਕੇ ਪਸਮਾ ਕੇ ਚੈੱਕ ਕਰਕੇ ਆਪਦੀ ਖੜਦਾ ਵਾ, ਉਹਦੀ ਸਾਡੀ ਇੱਕ ਰਾਤ ਦੀ ਗਰੰਟੀ ਹੋਏਗੀ।
ਠੀਕ ਹੈ। ਹਾਂਜੀ। ਹਾਂਜੀ।
ਮੁੜ ਕੇ 5, 7, 10 ਦਿਨਾਂ ਬਾਅਦ ਆਣ ਕੇ ਕੋਈ ਰੋਲ ਨਹੀਂ।
ਠੀਕ ਹੈ ਜੀ, ਠੀਕ।
ਹਾਂਜੀ।